ਅਸੀਂ ਜਿੰਨੀਆਂ ਮਰਜ਼ੀ ਮੋਟਰਾਂ ਲਾ ਲਈਏ ਅੱਜ 100-100 ਪਾਵਰ ਹਾਊਸ ਤੱਕ ਦੀਆਂ ਮੋਟਰਾਂ ਲੱਗੀਆਂ ਕਿ ਧਰਤੀ ਹੇਠੋਂ ਪਾਣੀ ਖਿੱਚ ਲਈਏ ਪਰ ਲੇਕਿਨ ਮੈਂ ਸਮਝਦਾ ਕਿ ਤਰ੍ਹਾਂ ਕਿਤੇ ਜਾ ਕੇ ਸਾਨੂੰ ਇਹਨੂੰ ਰੋਕਣਾ ਪਊਗਾ ਸੋ ਇਹ ਸਾਰੀਆਂ ਗੱਲਾਂ ਕਿ ਕਨਾਲ ਵਾਟਰ ਨਹਿਰੀ ਪਾਣੀ ਆਖਰੀ ਖੇਤ ਤੱਕ ਕਿਵੇਂ ਲੈ ਕੇ ਜਾਣਾਗਾ ਇਹ ਸਾਰੀਆਂ ਚਰਚਾਾਂ ਹੋਈਆਂ ਔਰ ਪੰਜਾਬ ਦੇ ਅੰਦਰ ਕਿਉਂਕਿ ਬਹੁਤ ਲੰਬਾ عرصਾ ਹੋ ਗਿਆ ਖੇਤੀਬਾੜੀ ਪਾਲਸੀ ਨਹੀਂ ਬਣੀ ਉਹਨੂੰ ਲੈ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਰੇ ਕੈਬਨਿਟ ਦੇ ਸਾਥੀਆਂ ਦੇ ਨਾਲ ਚਰਚਾ ਕੀਤੀ ਔਰ ਆਪ ਜੀ ਪੰਜਾਬ ਦੇ ਕਿਸਾਨਾਂ ਦੇ ਨਾਲ ਪੰਜਾਬ ਦੇ ਕੁਝ ਕਿਸਾਨ ਜਥੇਬੰਦੀਆਂ ਅੱਜ ਸ਼ਾਮ ਨੂੰ 3 ਵਜੇ ਮਾਨਜੋਗ ਸੀਐਮ ਸਾਹਿਬ ਨੇ ਸਦੀਆਂ ਲਗੀਆਂ ਉਹਨਾਂ ਦੇ ਨਾਲ ਵੀ ਵਿਚਾਰ ਵਟਾਂਦਰਾ ਕਰਨਾਗਾ ਕਿ ਖੇਤੀਬਾੜੀ ਪਾਲਸੀ ਜਿਹੜੀ ਆ ਉਹ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ ਕਿਉਂਕਿ ਬਹੁਤ ਸਾਰਾ ਖਰੜਾ ਸਰਕਾਰ ਕੋਲੇ ਤਿਆਰ ਆ ਕਾਫੀ ਮਾਹਰ ਪੰਜਾਬ ਦੇ ਕਾਫੀ ਮਾਹਰ ਜਿਹੜੇ ਨੇਗੇ ਉਹਨਾਂ ਤੋਂ ਇਨਪੁਟ ਲੈ ਕੇ ਖਰੜਾ ਤਿਆਰ ਕੀਤਾ ਗਿਆ ਸੋ ਇਹ ਵੀ ਚਰਚਾ ਹੋਣੀ ਆ ਔਰ ਸ਼ਾਮ ਨੂੰ ਕਿਸਾਨ ਜਿਹੜੇ ਬੰਦੀਆਂ ਕੀ ਇਨਪੁਟ ਲੈ ਕੇ ਆਉਂਦੀਆਂ ਨੇਗੀਆਂ ਕੀ ਸੁਝਾ ਦਿੰਦੀਆਂ ਨੇਗੀਆਂ ਉਹਨਾਂ ਸਾਰੀਆਂ ਨੂੰ ਚਰਚਾ ਕਰਕੇ ਬੜੇ ਜਲਦੀ ਜਿਹੜੀ ਆ ਪੰਜਾਬ ਦੀ ਖੇਤੀਬਾੜੀ ਪਾਲਸੀ ਆ ਉਹ ਅਨਾਉਂਸ ਕੀਤੀ ਜਾਊਗੀ ਪਰ ਲੇਕਿਨ ਮਾਨਯੋਗ ਬਖਪਤਰੀ ਸਾਹਿਬ ਦਾ ਇਹ ਬਹੁਤ ਵੱਡਾ ਵੇਜ਼ਨ ਆ ਕਿਉਂਕਿ ਅਰਜਨ ਮੁਖਬਤਰੀ ਸਾਹਿਬ ਖੁਦ ਕਿਸਾਨ ਨੇ ਖੁਦ ਖੇਤੀ ਕਰਦੀ ਰਹੇ ਨੇ ਕਿ ਸਭ ਤੋਂ ਪਹਿਲਾਂ ਸਟੇਕ ਹੋਲਡਰਜ਼ ਨੂੰ ਸਭ ਤੋਂ ਪਹਿਲਾਂ ਕਿਸਾਨਾਂ ਨੂੰ ਉਹਨਾਂ ਦੀ ਰਾਇ ਲੈਣੀ ਬਹੁਤ ਜ਼ਰੂਰੀ ਆ ਸਭੇਸ਼ਕ ਇਸ ਤੋਂ ਪਹਿਲਾਂ ਕਈ ਵਾਰ ਖੇਤੀ ਜਦੋਂ ਪਾਲਿਸੀ ਬਣ ਰਹੀ ਆ ਲਗਾਤਾਰ ਉਹ ਪਹਿਲਾਂ ਵੀ ਕਾਫੀ ਵਾਰ ਰਾਇ ਲਈ ਆ ਪਰ ਲੇਕਿਨ ਅੱਜ ਕੁਝ ਕਿਸਾਨ ਜਿੱਥੇ ਬੰਦੀਆਂ ਆਉਣਗੇ ਉਹਨਾਂ ਤੋਂ ਵੀ ਰਾਇ ਲਵਾਂਗੇ ਤਾਂ ਕਿ ਇੱਕ ਨਵੀਂ ਖੇਤੀਬਾੜੀ ਪਾਲਿਸੀ ਜਿਹੜੀ ਆ ਉਹ ਜਲਦੀ ਪੰਜਾਬ ਚ ਇੰਟਰੋਡਿਊਸ ਹੋਵੇ ਜਿਸ ਦੇ ਨਾਲ ਮੈਂ ਸਮਝਦਾ ਪੰਜਾਬ ਦੇ ਕਿਸਾਨ ਦਾ ਪੰਜਾਬ ਦੇ ਫਾਰਮਰ ਦਾ ਫਾਇਦਾ ਹੋਵੇ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਸਿੱਖਿਆ ਦੀ ਪਾਲਿਸੀ ਲੈ ਕੇ ਆਉਣ ਦੇ ਲਈ ਪੰਜਾਬ ਦੀ এডਿਕੇਸ਼ਨ ਪਾਲਿਸੀ ਲੈ ਕੇ ਆਉਣ ਦੇ ਲਈ ਵੀ ਵਿਚਾਰ ਬਟਾਦਰਾ ਹੋਇਆ ਸਾਡੇ ਕੈਬਨਟ ਵਜ਼ੀਰ ਸਰਦਾਰ ਹਰਜੋਤ ਸਿੰਘ ਜੀ ਨੇ ਹਰਜੋਤ ਸਿੰਘ ਬਾਦ ਜੀ ਨੇ ਸੁਝਾ ਦਿੱਤਾ ਕਿ ਸਾਨੂੰ ਇੱਕ ਸਿੱਖਿਆ ਦੀ ਜਿਹੜੀ ਹੈ ਨਵੀਂ ਨੀਤੀ ਲੈ ਕੇ ਆਉਣੀ ਚਾਹੀਦੀ ਆ ਖਾਸ ਕਰਕੇ ਸਕਿੱਲ ਬੇਸਡ ਟੈਕਨੀਕਲ ਬੇਸਡ ਕਿਉਂਕਿ ਅੱਜ ਸਾਡੇ ਬੱਚੇ ਪਹਿਲਾਂ ਪੜ੍ਹਾਈ ਕਰਨ ਦੇ ਲਈ ਫੋਰਨ ਜਾਂਦੇ ਨੇਗੇ ਪਹਿਲਾਂ ਪੜ੍ਹਾਈ ਕਰਨ ਤੇ ਕਾਫੀ ਫੈਸਾ ਖਰਚ ਕਰਦੇ ਨੇਗੇ ਫਿਰ ਉਸ ਤੋਂ ਬਾਅਦ ਉਸੇ ਪੜ੍ਹਾਈ ਦੇ ਆਧਾਰ ਦੇ ਉੱਤੇ ਉਹ ਉਹਨਾਂ ਮੁਲਕਾਂ ਦੇ ਅੰਦਰ ਆਪਣੀ ਸਰਵਿਸ ਸੇਵਾਵਾਂ ਨਿਮਾਉਦੇ ਨੇਗੇ ਸੋ ਕਿਸ ਤਰ੍ਹਾਂ ਉਹਨਾਂ ਨੂੰ ਹੋਰ ਅੱਛੇ ਤਰੀਕੇ ਤਰੀਕੇ ਦੇ ਨਾਲ ਉਹਨਾਂ ਨੂੰ ਉਹਨਾਂ ਦੀ ਸਕਿਲਿੰਗ ਜਿਹੜੀ ਪਾਵਰ ਆ ਸਕਿਲਿੰਗ ਟੈਕਨੀਕਸ ਨੇ ਜਿਹੜੀਆਂ ਹੋਰ ਅੱਛੇ ਤਰੀਕੇ ਦੇ ਨਾਲ ਭਰੀਆਂ ਜਾਣ ਸੋ ਉਹਦੇ ਤੇ ਇੱਕ ਲੰਬੀ ਚੌੜੀ ਚਰਚਾ ਹੋਈ ਸੋ ਇਹਨੂੰ ਵੀ ਅਸੀਂ ਫੈਸਲਾ ਕੀਤਾ ਕਿ ਸਾਡਾ ਘੱਟੋ ਘੱਟ ਜਿਹੜਾ ਐਜੂਕੇਸ਼ਨ ਮਾਰਨੇ ਖਾਸ ਕਰਕੇ ਟੈਕਨੀਕਲ এডਿਕੇਸ਼ਨ ਦੇ ਬਾਹਰ ਨੇਗੇ ਉਹਨਾਂ ਦੀਆਂ ਸਭਾਵਾਂ ਲੈ ਕੇ ਸਾਰੇ ਸਿੱਖਿਆ ਸ਼ਾਸਤਰੀਆਂ ਨੂੰ ਨਾਲ ਲੈ ਕੇ ਨਵੀਂ ਸਿੱਖਿਆ ਪਾਲਿਸੀ ਬਣਾਉਣ ਦਾ ਵੀ ਫੈਸਲਾ ਹੋਇਆ ਕਿਉਂਕਿ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਜੋ ਨਵਾਂ ਕਨਸੈਪਟ ਆਮ ਆਦਮੀ ਪਾਰਟੀ ਲੈ ਕੇ ਆਈ ਸੀ ਸਕੂਲ ਆਫ ਐਮੀਨੈਂਸ ਸਕੂਲ ਆਫ ਐਮੀਨੈਂਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ 2 ਲੱਖ ਬੱਚਿਆਂ ਨੇ ਆਪਣੇ ਆਪ ਨੂੰ ਭਰਤੀ ਹੋਣ ਲਈ 2 ਲੱਖ ਬੱਚਿਆਂ ਨੇ ਆਪਣੇ ਆਪ ਨੂੰ ਭਰਤੀ ਹੋਣ ਦੇ ਲਈ انرੋਲ ਕਰਾਇਆਗਾ ਆਪਣੀਆਂ ਐਪਲੀਕੇਸ਼ਨਸ ਜਿਹੜੀਆਂ ਨੇ ਉਹ ਕਨਸਰਨ ਪ੍ਰਿੰਸੀਪਲਸ ਕੋਲੇ ਭੇਜੀਆਂ ਨਗੀਆਂ ਕਿ ਅਸੀਂ ਸਕੂਲ ਆਫ ਫੈਮਿਨਸ ਦੇ ਅੰਦਰ ਆਪਣੀ ਐਡਮਿਸ਼ਨ ਕਰਾਉਣਾ ਚਾਹੁੰਦੇ ਆ ਔਰ ਉਸ ਤੋਂ ਵੀ ਵੱਡੀ ਗੱਲ ਕਿ ਪਹਿਲੀ ਵਾਰ ਹੋਇਆ ਕਿ 10000 10000 ਸਕੂਲੀ ਬੱਚੇ ਜਿਹੜੇ ਪ੍ਰਾਈਵੇਟ ਸਕੂਲਾਂ ਚ ਪੜਦੇ ਸੀ ਜਿਹੜੇ ਪ੍ਰਾਈਵੇਟ ਸਕੂਲਾਂ ਚ ਪੜਦੇ ਸੀ ਉਹ ਛੱਡ ਕੇ ਸਰਕਾਰੀ ਸਕੂਲਾਂ ਚ ਆਏ ਨੇ ਇਹ ਬਹੁਤ ਵੱਡੀ ਪ੍ਰਾਪਤੀ ਜਿਹੜੀ ਆ ਇਹ ਸਰਕਾਰ ਦੀ ਹੈ ਕਿ 10000 ਪ੍ਰਾਈਵੇਟਾਂ ਚੋਂ ਹਟ ਕੇ ਸਰਕਾਰੀ ਸਕੂਲਾਂ ਚ ਆਏ ਨੇ ਕਿਉਂਕਿ ਪਿਛਲੇ ਦੋ ਸਾਲਾਂ ਦੇ ਵਿੱਚ ਮੈਂ ਸਮਝਦਾ ਬਹੁਤ ਅੱਛਾ ਕੰਮ ਸਰਦਾਰ ਭਗਵੰਤ ਸਿੰਘ ਮਾਹੰਦੀ ਦੀ ਗਵਾਈ ਚ ਸਾਡੇ ਮਿਨਿਸਟਰ ਸਾਹਿਬਾਨ ਨੇ ਕੀਤਾ ਸੋ ਇਸੇ ਤਰੀਕੇ ਪੰਜਾਬ ਦਾ ਪੰਜਾਬ ਦਾ OTS ਪੰਜਾਬ ਦੀ ਵਨ ਟਾਈਮ ਸੈਟਲਮੈਂਟ ਸਕੀਮ ਪੰਜਾਬ ਦੀ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਅਸੀਂ ਵੈਟ ਵਿੱਚ ਲਿਆਂਦੀ ਸੀ ਜਿਹਨੂੰ ਬਹੁਤ ਵੱਡਾ ਭਰਮਾ ਹੰਗਾਰਾ ਪੰਜਾਬ ਦੇ ਵਪਾਰੀਆਂ ਨੇ ਦਿੱਤਾ ਪੰਜਾਬ ਦੇ ਟਰੇਡਰ ਨੇ ਦਿੱਤਾ ਪਹਿਲੀ ਵਾਰ ਹੋਇਆ ਨਹੀਂ ਤਾਂ GST ਜਿਹੜੀ OTS ਵਨ ਦੇਖ ਲਓ ਤੁਸੀਂ ਸਾਰੇ

ਲੋਕਾਂ ਨੂੰ ਇਸ ਦਾ ਇਸ ਸਕੀਮ ਦਾ ਬੇਨੀਫਿਟ ਹੋਇਆਗਾ ਔਰ ਜਿਹਦੇ ਵਿੱਚੋਂ 50903 ਉਹ ਲੋਕ ਨੇ ਜਿਨ੍ਹਾਂ ਦਾ ਡਿਊ ਡਿਪਾਰਟਮੈਂਟ ਬਲੋਂ 180 ਹ ਉਹਨਾਂ ਦਾ 100% ਜਿਹੜਾ ਵੇਵ ਆਫ ਹੋਈ ਹੈਗੀ ਸੋ ਵੱਡਾ ਫਾਇਦਾ ਜਿਹੜਾ ਪੰਜਾਬ ਦੇ ਵਪਾਰੀਆਂ ਨੂੰ ਹੋਇਆ ਔਰ 14000 14400 ਅੱਠ ਉਹ ਲੋਕ ਨੇਗੇ ਜਿਹੜੇ ਜਿਹੜੇ ਮੈਂ ਸਮਝਦਾਗਾ ਜਿਨ੍ਹਾਂ ਦੀ ਜਿਨ੍ਹਾਂ ਦੇ ਖਿਲਾਫ 1 ਲੱਖ ਤੋਂ ਲੈ ਕੇ 1 ਕਰੋੜ ਰੁਪਏ ਤੱਕ ਦਾ ਬਕਾਇਆ ਪੈਂਡਿੰਗ ਪਿਆ ਸੀਗਾ ਉਹਨਾਂ ਨੂੰ ਵੱਡੀ ਰਾਤ ਮਿਲੀ ਆ ਸੋ ਇਹਦੇ ਵਿੱਚ ਫੈਸਲਾ ਹੋਇਆਗਾ ਕਿ ਉਹਨਾਂ ਵਾਲੇ ਸਮੇਂ ਦੇ ਵਿੱਚ ਡਿਪਾਰਟਮੈਂਟ ਨੂੰ ਅਸੀਂ ਹਦਾਇਤ ਜਾਰੀ ਕੀਤੀ ਆ ਡਿਪਾਰਟਮੈਂਟ ਮੇਰੇ ਕੋਲੇ ਆਗਾ ਸੋ ਬੜੀ ਜਲਦੀ ਜਿਹੜੀ ਆ ਇਸ OTS ਜਿਹੜੀ ਸਕੀਮ ਸਾਡੀ 3rd ਚੱਲ ਰਹੀ ਆ ਇਹਦਾ ਦਾਇਰਾ ਜਿਹੜਾ ਵਧਾਵਾਂਗੇ ਤਾਂ ਕਿ ਹੋਰ ਬੈਨੀਫਿਟ ਹੋਰ ਮਿਲ ਸਕੇ ਔਰ ਪੰਜਾਬ ਦੇ ਜਿਹੜੇ ਵਪਾਰੀ ਨੇਗੇ ਉਹਨਾਂ ਨੂੰ ਵੱਡਾ ਫਾਇਦਾ ਹੋ ਸਕੇ ਇਹਦੇ ਨਾਲ ਦੀ ਨਾਲ ਕਾਫੀ ਲੰਬੇ ਸਮੇਂ ਤੋਂ ਰਾਈਸ ਸ਼ੈਲਰ ਰਾਈਸ ਸ਼ੈਲਰ ਜਿਹੜੇ ਚਾਵਲ ਦੇ ਸ਼ੈਲਰ ਨੇਗੇ ਉਹਨਾਂ ਦਾ ਵੀ ਓਟੀਐ ਸਕੀਮ ਜਿਹੜੀ ਪੈਂਡਿੰਗ ਪਈ ਹੈਗੀ ਉਹਦੇ ਤੇ ਵੀ ਲੰਬੀ ਚੌੜੀ ਵਿਚਾਰ ਬਟਾਂਦਰਾ ਅੱਜ ਦੀ ਇਸ ਕੈਬਨਟ ਦੇ ਵਿੱਚ ਹੋਇਆ ਕਿ ਬੜੀ ਜਲਦੀ ਜਿਹੜੀ ਆ ਉਹ ਅਸੀਂ ਅਗਲੀ ਆਉਣ ਵਾਲੀ ਕੈਬਨਟ ਦੇ ਵਿੱਚ ਉਹਨੂੰ ਵੀ ਜਲਦੀ ਪਾਸ ਕਰਾਂਗੇ ਤਾਂ ਕਿ ਜਿਹੜੀ ਸਨਤ ਆ ਜਿਹੜੀ ਚਾਵਲ ਸਨਤ ਆ ਜਿਹੜੀ ਚਾਵਲ ਪੀੜਨ ਦਾ ਕੰਮ ਕਰਦੀ ਆ ਉਹਨੂੰ ਫਾਇਦਾ ਹੋ ਸਕੇ ਇਹਦੇ ਨਾਲ ਦੀ ਨਾਲ ਕੁਝ ਹੋਰ ਫੈਸਲੇ ਜਿੰਨਾ ਵਿੱਚ ਜਿੰਨਾ ਵਿੱਚ ਪੰਜਾਬ ਦੇ ਜਿਹੜੇ ਗੁੱਡਸ ਗੱਡੀਆਂ ਨੇਗੀਆਂ ਜਿਹੜੇ ਤਿੰਨ ਪਹੀਆ ਆਟੋ ਪੈਸੇਂਜਰ ਟੈਕਸਟ ਵਾਲੇ ਨੇਗੇ ਜਿਹੜੇ ਇਹਨਾਂ ਗੁੱਡਸ ਦਾ ਕੰਮ ਕਰਨ ਵਾਲੀਆਂ ਨੇਗੀਆਂ ਉਹਨਾਂ ਨੂੰ ਵੀ ਵੈਸਾ ਬੰਦਾ ਇੱਕ ਵੱਡੀ ਰਾਹਤ ਜਿਹੜੀ ਆ ਉਹ ਪਹਿਲੀ ਵਾਰ ਮਿਲੀ ਆਗੀ ਔਰ ਜਿਹੜੇ ਪਹਿਲਾਂ ਕੀ ਹੁੰਦਾ ਸੀਗਾ ਪਹਿਲਾਂ ਤਿਮਾਹੀ ਪਹਿਲਾਂ ਤਿੰਨ ਮਹੀਨਿਆਂ ਤੋਂ ਲੈ ਕੇ ਕੁਆਰਟਰਲੀ ਟੈਕਸ ਵਸੂਲ ਕੀਤਾ ਜਾਂਦਾ ਸੀਗਾ ਕੁਆਰਟਰਲੀ ਟੈਕਸ ਵਸੂਲ ਕੀਤਾ ਜਾਂਦਾ ਸੀਗਾ ਹੁਣ ਅਸੀਂ ਇਹ ਫੈਸਲਾ ਕੀਤਾ ਕਿ ਜਿਹੜੇ ਪੁਰਾਣੇ ਵਾਹਕ ਲੈਗੇ ਤਿੰਨ ਮਹੀਨਿਆਂ ਦਾ ਅਸੀਂ ਉਹ ਜਾਬ ਨਵੇੜਤਾ ਨਹੀਂ ਤਾਂ बार-बार ਸਾਡੇ ਆਫੀਸਰ ਦੇ ਅੰਦਰ ਵਿਚਾਰੇ ਉਹ ਟਰਾਂਸਪੋਰਟਰ ਢੇੜੇ ਮਾਰਦੇ ਰਹਿੰਦੇ ਸੀਗੇ ਕਦੇ ਅਫਸਰ ਮਿਲ ਗਏ ਨਹੀਂ ਮਿਲ ਗਏ ਸੋ ਉਹਨੂੰ ਵੀ ਅਸੀਂ ਖਤਮ ਕੀਤਾ ਹੁਣ ਜਿਹੜਾ ਇੱਕ ਸਾਲ ਦਾ ਇਕੱਠਾ ਟੈਕਸ ਲਿਆ ਕਰਾਂਗੇ ਇਹਦੇ ਨਾਲ ਦੀ ਨਾਲ ਜਿਹੜੇ ਨਵੇਂ ਵਾਹਕ ਲੈਗੇ ਜਿਹੜੇ ਨਵੇਂ ਗੁਰਸ ਵਾਹਕ ਲੈਗੇ ਉਹਨਾਂ ਤੇ ਫੈਸਲਾ ਕੀਤਾ ਗਿਆ ਕਿ ਜੇਕਰ ਉਹ 4 ਸਾਲ ਦਾ 4 ਸਾਲ ਦਾ ਟੈਕਸ ਭਰਉਣਗੇ ਤਾਂ ਉਹਨਾਂ ਨੂੰ ਟੋਟਲ ਟੈਕਸ ਦੇ ਅੰਦਰ 10% ਦੀ 10% ਜਿਹੜਾ ਉਹ ਵੇਵ ਆਫ ਕੀਤਾ ਜਾਊਗਾ ਮਾਫ ਕੀਤਾ ਜਾਊਗਾ ਜੇਕਰ ਉਹ 8 ਸਾਲ ਦਾ 8 ਸਾਲ ਦਾ ਟੈਕਸ ਭਰਉਣਗੇ ਤਾਂ ਉਹਨਾਂ ਨੂੰ 20% ਤਾਂ ਉਹਨਾਂ ਨੂੰ 20% ਮਾਫ ਕੀਤਾ ਜਾਊਗਾ ਇਹਦਾ ਕਾਰਨ ਇਹ ਆ ਕਿ ਬਹੁਤ ਸਾਰੀਆਂ ਗੱਡੀਆਂ ਡਿਫਾਲਟਰ ਹੋ ਜਾਂਦੀਆਂ ਸੀ ਜੀ ਆ ਆਪਾਂ ਦੇਖਦੇ ਆਂ ਫਿਰ ਉਹ ਕਿਸੇ ਨਾ ਕਿਤੇ ਤਰੀਕੇ ਦੇ ਅੰਦਰ ਉਹ ਛੋਟੇ ਜਿਹੜੇ ਵਿਚਾਰੇ ਟਰਾਂਸਪੋਰਟਰ ਨੇਗੇ ਛੋਟੇ-ਛੋਟੇ ਟਰਾਂਸਪੋਰਟਰ ਨੇ ਉਹ ਕਿਸੇ ਨਾ ਕਿਸੇ ਤਰੀਕੇ ਐਕਸਪਲੋਇਟ ਹੁੰਦੇ ਰਹਿੰਦੇ ਸੀਗੇ ਕਿਤਨਾ ਕਿਤੇ ਉਹਨਾਂ ਦਾ ਸ਼ੋਸ਼ਣ ਜਿਹੜਾ ਕਿਸੇ ਨਾ ਕਿਸੇ ਪਲੇਟਫਾਰਮਾਂ ਤੇ ਹੁੰਦਾ ਸੀਗਾ ਸੋ ਸਰਦਾਰ ਭਗਵੰਤ ਸਿੰਘ ਮਾਹਤ ਜੀ ਨੇ ਇੱਕ ਵੱਡਾ ਫੈਸਲਾ ਕੀਤਾ ਕਿ ਜਿਹੜਾ ਨਵਾਂ ਬਾਈਕ ਲਊਗਾ ਉਹ ਤੋਂ 4 ਸਾਲ ਦਾ ਜੋ ਇਕੱਠਾ ਟੈਕਸ ਭਰੂਗਾ ਤਾਂ ਉਹਨੂੰ 10% ਰਿਲੀਫ ਜੇ ਉਹ ਆਜੇ ਸਾਲ ਦਾ ਭਰੂਗਾ ਤਾਂ 20% ਰਿਲੀਫ ਸੋ ਇਹਦੇ ਨਾਲ ਕੀ ਹੋਇਆ ਇੱਕ ਤਾਂ ਖੱਜਲ ਖਵਾਰੀ ਖਤਮ ਹੋਊਗੀ ਔਰ ਦੂਜਾ ਖਜ਼ਾਨੇ ਚ ਪੈਸੇ ਵੀ ਆਉਣਗੇ ਔਰ ਤੀਜਾ ਜਿਹੜੀ ਡਿਫਾਲਟਰਾਂ ਦੀ ਬੇਨਤੀ ਵਾਧੀ ਸੀ ਉਹ ਖਤਮ ਹੋਊਗੀ ਚੌਥਾ ਜਿਹੜੀ ਉਹਨਾਂ ਦੀ ਮੈਂ ਸਮਝਦਾ ਕਿਤਨਾ ਕਿਤੇ ਲੁੱਟ ਖਸੁੱਟ ਹੁੰਦੀ ਸੀ ਕਿਉਂਕਿ ਟੈਕਸ ਤਾਂ ਪੰਜਾਬ ਚ ਨਹੀਂ ਭਰਿਆ ਮੰਨ ਲਓ ਪੰਜਾਬ ਜੇ ਨਹੀਂ ਵੀ ਚੈੱਕ ਕੀਤਾ ਜੇ ਹਰਿਆਣੇ ਚ ਗਿਆਗਾ Rajasthan ਚ ਗਿਆਗਾ ਜੇ ਉਹ ਹਿਮਾਚਲ ਚ ਗਿਆਗਾ ਦਿੱਲੀ ਚ ਗਿਆਗਾ ਤਾ ਉਹਨੂੰ ਨਾਨ ਟੈਕਸ ਪੇਮੈਂਟ ਕਰਕੇ ਕਿ ਤੁਸੀਂ ਆਪਦਾ ਭਾਈ ਕੁਆਟਰ ਲਈ ਟੈਕਸ ਪੇ ਨਹੀਂ ਕੀਤਾ ਤਾਂ ਕਿਤਨਾ ਕਿਤੇ ਉਹਨੂੰ ਐਕਸਪਲੋਇਟ ਕੀਤਾ ਜਾਂਦਾ ਸੀ ਕਿਤਨਾ ਕਿਤੇ ਉਹ ਤੋਂ ਦੋ ਜਿਹੜੀ ਆ ਵੱਡੀ ਜਿਹਨੂੰ ਆਪਾਂ ਕਹਿ ਦਿੰਨਾ ਕਰਪਸ਼ਨ ਹੁੰਦੀ ਸੀ ਸੋ ਇਹ ਵੱਡਾ ਫੈਸਲਾ ਕੀਤਾਗਾ ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਜਿਹੜੇ ਛੋਟੇ ਟਰਾਂਸਪੋਰਟਰ ਨੇ ਉਹਨਾਂ ਨੂੰ ਵੀ ਇੱਕ ਵੱਡੀ ਰਾਹਤ ਜਿਹੜੀ ਆ ਪੰਜਾਬ 'ਚ ਮਿਲੂਗੀ ਇਸੇ ਤਰੀਕੇ ਪੰਜਾਬ ਦੇ ਅੰਦਰ ਬੈਟ ਉੱਪਰ ਬੈਟ ਦੇ ਉੱਤੇ ਪੈਟਰੋਲ ਤੇ ਡੀਜ਼ਲ ਦੇ ਉੱਤੇ ਪੈਟਰੋਲ ਤੇ ਡੀਜ਼ਲ ਦੇ ਉੱਤੇ टैक्स बदाण का फैसला किया पेट्रोल पेट्रोल सिक्सटी वन काहट पैसे पेट्रोल पैसे और डीजल डीजल नाइंटी नाइन टू बानवे पैसे डीजल बानवे पैसे और पेट्रोल पैसे फैसला किया गया تاکے ਤੁਹਾਨੂੰ ਬਹੁਤ ਸਾਰੀਆਂ ਰਾਹਤ ਪੰਜਾਬ ਸਰਕਾਰ ਨੇ ਲੋਕਾਂ ਨੂੰ ਦਿੱਤੀਆਂ ਨੇਗੀਆਂ ਸੋ ਇਹ ਵੀ ਇੱਕ ਵੱਡਾ ਫੈਸਲਾ ਜਿਹੜਾ ਅੱਜ ਹੋਇਆਗਾ ਸੋ ਇਸ ਤੋਂ ਬਿਨਾ ਜਿਹੜੀ ਪਾਵਰ ਕਾਮ ਦੇ ਅੰਦਰ ਪੀਐਸਪੀਸੀਐਲ ਦੇ ਅੰਦਰ ਜਿਹੜਾ 7 ਕਿਲੋ ਬਾਅਦ ਤੱਕ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਅਸੀਂ ਇੱਕ ਪੰਜਾਬ ਦੇ ਲੋਕਾਂ ਨੂੰ ਵੱਡੀ ਗਰੰਟੀ ਦਿੱਤੀ ਸੀ ਵੱਡੀ ਗਰੰਟੀ ਦਿੱਤੀ ਸੀ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ 300 ਯੂਨਿਟ ਪ੍ਰਤੀ ਮਾ ਹਰੇਕ ਮਹੀਨੇ ਲੋਕਾਂ ਨੂੰ ਮੁਫਤ ਬਿਜਲੀ ਦੇਵਾਂਗੇ ਘਰੇਲੂ ਕਨੈਕਸ਼ਨ ਦੇ ਉੱਤੇ ਇਹ ਫੈਸਲਾ ਇਹ ਸਾਡੀ ਗਰੰਟੀ ਸੀ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਦੀ ਇਹ ਬਹੁਤ ਵੱਡਾ ਫੈਸਲਾ ਸੀਗਾ ਕਿ 300 ਯੂਨਿਟ ਜਿਹੜੇ ਨੇਗੇ ਉਹ ਪੰਜਾਬ ਦੇ ਹਰੇਕ ਨਿਵਾਸੀ ਨੂੰ बगैर कोई वर्गीकरण किए बगैर कोई कंडीशन लाए नहीं तो तुम्हें तो पता कि राहतां पुरानी सरकार भी दिदियां पर लेकिन बहुत सारे राइटर लाते सके बहुत सारिया कंडीशन लाते कोई उस स्कीम के अंदर फुलफिल ही ना करे कि उस स्कीम का लाभ ना सके पर लेकिन साकार ने सा पार्टी ने फैसला किया सब तो पहला फिर जल्द तो सरकार बनी सरकार बन तो बाददार भगवंत सिंह मान जी ने विद इन थ्री मंथ ਪਹਿਲੇ 3 ਮਹੀਨਿਆਂ 'ਚ ਇੱਕ ਵੱਡਾ ਫੈਸਲਾ ਕਰਕੇ ਲਗਭਗ ਪੰਜਾਬ ਦੇ 90% ਘਰੇਲੂ ਕਨੈਕਸ਼ਨ ਦੇ ਉੱਤੇ ਇੱਕ ਵੱਡੀ ਰਾਹ ਦਿੱਤੀ ਕਿ 300 ਯੂਨਟ ਪ੍ਰਤੀ ਮਹੀਨਾ ਹਰੇਕ ਘਰ ਨੂੰ ਮੁਫਤ ਬਿਜਲੀ ਮਿਲੇਗੀ ਸੋ ਦਾਸ ਰਹੇ ਹੋਇਆ ਕਿ ਲਗਭਗ 90% ਲੋਕਾਂ ਨੂੰ ਘਰੇਲੂ ਬਿਜਲੀ ਦੇ ਬਿੱਲ ਜਿਹੜੇ ਨੇ ਉਹ ਨਹੀਂ ਆਉਂਦੇ ਸੀ ਜ਼ੀਰੋ ਆਉਂਦੇ ਸੀ ਖਤਮ ਹੋ ਚੁੱਕੇ ਸੀ ਪਰ ਲੇਕਿਨ ਇੱਕ ਹੋਰ ਡਬਲ ਸਬਸਿਡੀ ਇੱਕ ਹੋਰ ਡਬਲ ਸਬਸਿਡੀ ਜਿਹੜੀ ਪੁਰਾਣੀ ਸਰਕਾਰ ਨੇ ਜਾਰੀ ਕੀਤੀ ਸੀ ਕਿ 7 ਕਿਲੋ ਤੱਕ ਬਾੜ ਦੇ ਜਿਹੜੇ ਸੀਗੇ ਉਹਨਾਂ ਨੂੰ 2.5 ਰੁਪਏ 2.5 ਟੋਟਲ ਜਿਹੜਾ 3 ਰੁਪਏ ਬਣਦੇ ਨੇਗੇ ਟੈਕਸ ਪਾ ਕੇ 3 ਰੁਪਏ ਬਣਦੇ ਸੀਗੇ ਉਹ ਵੀ ਪ੍ਰਤੀ ਯੂਨਟ ਘਟਾਉਣ ਦਾ ਫੈਸਲਾ ਪੁਰਾਣੀ ਸਰਕਾਰ ਨੇ ਕੀਤਾ ਸੀਗਾ ਅੱਜ ਉਹ ਅਸੀਂ ਫੈਸਲਾ ਵਾਪਸ ਲਿਆ ਗਿਆ ਪਰ ਲੇਕਿਨ ਮੈਂ ਫੇਰ ਇੱਕ ਵਾਰ ਕਹਿਣਾ ਕਿ 300 ਯੂਨਟ ਪ੍ਰਤੀ ਮਹੀਨਾ ਮੁਫਤ ਬਿਜਲੀ ਪੰਜਾਬ ਦੇ ਹਰੇਕ ਘਰ ਨੂੰ ਜਿਹੜੀ ਆ ਉਹ ਮਿਲਦੀ ਰਹੂਗੀ ਪਰ ਲੇਕਿਨ ਜਿਨ੍ਹਾਂ ਦਾ ਲੋਡ 7 ਕਿਲੋ ਵਾੜ ਤੱਕ ਆ ਉਹਨਾਂ ਦਾ ਜਿਹੜਾ 3 3 ਰੁਪਏ ਯੂਨਿਟ ਪ੍ਰਤੀ ਯੂਨਿਟ ਜਿਹੜਾ ਟੈਕਸ ਸੀਗਾ ਉਹ ਘਟਾਉਣ ਦਾ ਫੈਸਲਾ ਪੁਰਾਣੀ ਸਰਕਾਰ ਦਾ ਸੀਗਾ ਉਹ ਅਸੀਂ ਵਾਪਸ ਲਿਆ ਗਾ ਤੇ ਅੱਜ ਦੇ ਵੱਡੇ ਅਹਿਮ ਫੈਸਲੇ ਅੱਜ ਦੀ ਕੈਬਨਿਟ ਤੋਂ ਹੋਏ ਨੇ ਕਿ ਸੋ ਮੈਂ ਸਮਝਦਾ ਸਭ ਤੋਂ ਵੱਡਾ ਫੈਸਲਾ ਇਹ ਆ ਕਿ ਪੰਜਾਬ ਦੇ ਅੰਦਰ ਐਗਰੀਕਲਚਰ ਪਾਲਿਸੀ ਲੈ ਕੇ ਆਉਣਾ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਐਜੂਕੇਸ਼ਨ ਦੀ ਪਾਲਿਸੀ ਲੈ ਕੇ ਆਉਣਾ ਇਹ ਅੱਜ ਐਮ ਫੈਸਲੇ ਜਿਹੜੇ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਹੋਏ ਨੇ